ਹਾਂਜੀ ਦੋਸਤੋ, ਭਾਨਾ ਭਗੌੜਾ ਤੁਸੀਂ ਤਾਂ ਜਾਣਦੇ ਹੀ ਹੋਵੋਗੇ, ਇਹਨੇ ਤਾਂ ਪੂਰੀ ਰੇਲ ਹੀ ਬਣਾ ਦਿੱਤੀ ਆ ਗੁਰੂ ਰੰਧਾਵੇ ਦੀ। ਜੀ ਹਾਂ ਦੋਸਤੋ, ਆਪਣੇ Instagram ਤੇ ਇੱਕ ਵੀਡੀਓ ਸਾਂਝਾ ਕਰਕੇ ਸਾਰੇ ਫੈਕਟਸ ਦੇ ਨਾਲ ਦਿਖਾਇਆ ਹੈ ਵੀ ਆਹ ਦੇਖੋ, ਸਿੱਧੂ ਮੂਸੇਵਾਲੇ ਦਾ ਗਾਣਾ ਪੂਰੀ ਦੁਨੀਆ ਦੇ ਵਿੱਚ ਦੂਜੇ ਨੰਬਰ ਤੇ ਚੱਲ ਰਿਹਾ ਹੈ ਅਤੇ ਤੁਹਾਡਾ ਗਾਣਾ ਕਿਹੜੇ ਨੰਬਰ ਤੇ ਚੱਲ ਰਿਹਾ ਵੀ ਮਿੱਤਰੋ, ਇਹ ਵੀ ਦੱਸੋ। ਲਿਸਟ ਦੇ ਵਿੱਚ ਹੀ ਨਹੀਂ ਗੁਰੂ ਰੰਧਾਵੇ ਦਾ ਗਾਣਾ। ਬਾਕੀ ਇੱਕ ਵਾਰੀ ਭਾਨੇ ਭਗੌੜੇ ਦਾ ਇਹ ਲਾਈਵ ਦੇਖੋ ਤੁਸੀਂ।
ਹਾਂਜੀ, ਸਾਰਿਆਂ ਨੇ ਆਪਾਂ ਗਾਣਾ ਦੇਖ ਹੀ ਲਿਆ ਜਟਵੈੜ ਦਾ। ਤੇ ਸਭ ਤੋਂ ਵੱਡੀ ਗੱਲ ਭੂਟੋ ਪਤਾ ਕੀ ਹੈ? ਪਤਾ ਕਿੰਨਵੇਂ ਨੰਬਰ ਤੇ ਹੈ ਪੂਰੇ ਵਰਲਡ ਚੋਂ? ਪੂਰੇ ਵਰਲਡ ਚੋਂ ਇਹ ਦੋ ਨੰਬਰ ਤੇ ਪੂਰੇ ਵਰਲਡ ਚੋਂ। ਤੇ ਜਿਹੜਾ ਇੱਕ ਚੈਲੰਜ ਕਰਦਾ ਸੀ, ਕਹਿੰਦਾ ਆਏ ਆ, ਉਹਦਾ ਕੋਈ ਮੇਰੇ ਸਾਲਾ ਨੰਬਰ 'ਚ ਹੀ ਹੈ ਨਹੀਂ। ਸਾਰਾ ਅਸੀਂ ਨੈਟ ਫਰੋਲ ਲਿਆ। ਨਾ ਨਾ, ਓਏ ਲੀਲੀਆਂ ਫੀਲੀਆਂ ਨੂੰ ਤਾਂ ਉਹ ਨੇੜੇ ਨਹੀਂ ਲੱਗਣ ਦਿੰਦਾ, ਠੀਕ ਹੈ ਨਾ? ਸਿੱਧੂ ਦੀ ਰੀਸ ਤਾਂ ਤੋਂ ਸੱਤ ਜਨਮ ਲੈ ਕੇ ਨਹੀਂ ਹੋਣੀ, ਸੱਤ ਜਨਮ ਲੈ ਕੇ, ਠੀਕ ਹੈ ਨਾ?
ਸਿੱਧੂ ਮੂਸੇਵਾਲਾ ਜਿੰਦਾ।
ਜਿੰਦਾਬਾਦ। ਐਵੇਂ ਤੁਸੀਂ ਕਿਉਂ, ਤੁਸੀਂ ਤਾਂ ਯਾਰ ਮੇਰੀ ਗੱਲ ਸੁਣੋ, ਗਿਣਤੀ 'ਚ ਹੀ ਨਹੀਂ ਆਉਂਦੇ, ਤੁਸੀਂ ਤਾਂ ਗਿਣਤੀ 'ਚ ਨਹੀਂ ਆਉਂਦੇ।
ਉਹ ਆਪਦੇ ਆਪ ਨੂੰ ਸਮਝਦੇ ਬਹੁਤ ਹੋਊਗਾ।
ਜੱਟ ਟੌਪ ਤੇ ਆ ਤੇ ਟੌਪ ਤੇ ਰਹੂਗਾ। ਜਿਹੜੀਆਂ ਲੀਲੀਆਂ ਫੀਲੀਆਂ, ਠੀਕ ਆ, ਤੁਹਾਡਾ ਚੱਲਦਾ ਚਲਾਈ ਚਲੋ ਢਾਂਚਾ, ਐਵੇਂ ਨਾ ਪੰਗਾ ਲਿਆ ਕਰੋ ਉਹਦੇ ਨਾਲ। ਤੁਹਾਨੂੰ ਲੱਗਦਾ ਵੀ ਯਾਰ ਅਸੀਂ ਖਾਨੀ ਕੀ ਕਰ ਦੇਂਗੇ, ਕੁਝ ਵੀ ਨਹੀਂ ਹੋਣਾ। ਵਨ ਨੰਬਰ ਤੇ ਪੂਰੇ ਵਰਲਡ ਤੋਂ ਆ ਜੱਟ, ਵਨ ਨੰਬਰ ਤੇ ਚੈੱਕ ਕਰ ਲਓ ਨੈਟ ਤੇ ਜਾ ਕੇ, ਪਹਿਲੇ ਨੰਬਰ ਤੇ ਜਾ ਵੜਿਆ ਪਹਿਲੇ ਤੇ। ਸਿੱਧੂ ਮੂਸੇਵਾਲਾ ਜਿੰਦਾਬਾਦ।
ਤਾਂ ਦੋਸਤੋ, ਸਾਰੇ ਪਾਸੇ ਹੀ ਲਾਹਨਤਾਂ ਪੈਣ ਲੱਗ ਪਈਆਂ ਨੇ ਗੁਰੂ ਰੰਧਾਵੇ ਨੂੰ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ, ਕਮੈਂਟ ਜ਼ਰੂਰ ਕਰਿਓ। ਬਾਕੀ ਤੁਸੀਂ ਸਪੋਰਟ ਕਰੋ ਆਪਣੇ ਮੂਸੇ ਵਾਲੇ ਜੱਟ ਦੀ ਦੋਸਤੋ, ਸਪੋਰਟ ਕਰਨੀ ਤਾਂ ਬਣਦੀ ਆ, ਤੁਹਾਨੂੰ ਪਤਾ ਹੀ ਆ ਮੂਸੇ ਵਾਲੇ ਦਾ ਗੀਤ ਆ ਬੱਲੀਏ, ਹਿੱਟ ਹੋਣਾ ਤਾਂ ਆਮ ਜੀ ਗੱਲ ਆ।